ਵਾਹਿਗੁਰੂ ਜੀ, ਵਾਹਿਗੁਰੂ ਜੀ।
ਇੱਥੇ ਬੰਦੇ ਫਸੇ।
ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦਾ ਲੈਂਟਰ ਪਾਉਂਦਿਆਂ ਵੱਡਾ ਹਾਦਸਾ ਵਾਪਰਿਆ ਹੈ। ਜੀ ਹਾਂ, ਲੈਂਟਰ ਅਚਾਨਕ ਥੱਲੇ ਆ ਡਿੱਗਿਆ ਹੈ, ਜਿਸ ਕਾਰਨ ਬਾਰਾਂ ਤੋਂ ਜ਼ਿਆਦਾ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਨੇ। ਦਰਅਸਲ ਗੁਰੂ ਘਰ ਦੇ ਦੀਵਾਨ ਹਾਲ ਦਾ ਲੈਂਟਰ ਪਾਇਆ ਜਾ ਰਿਹਾ ਸੀ ਅਤੇ ਇਹ ਲੈਂਟਰ ਜਿਵੇਂ ਹੀ ਮੁਕੰਮਲ ਹੋਇਆ ਤਾਂ ਅਚਾਨਕ ਥੱਲੇ ਆ ਡਿੱਗਿਆ, ਜਿਸ ਕਾਰਨ ਮਲਬੇ ਦੇ ਹੇਠ ਇੱਕ ਦਰਜਨ ਤੋਂ ਜ਼ਿਆਦਾ ਲੋਕ ਦੱਬੇ ਗਏ, ਜਿਨ੍ਹਾਂ ਨੂੰ ਕਿ ਬੜੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ। ਹਾਲਾਂਕਿ ਸਾਰਿਆਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਪਰ ਇਸ ਘਟਨਾ ਦੌਰਾਨ ਮੌਕੇ ਤੇ ਹੜਕੰਪ ਮਚ ਗਿਆ। ਸੈਂਕੜੇ ਸੰਗਤਾਂ ਲੈਂਟਰ ਦੀ ਸੇਵਾ ਕਰ ਰਹੀਆਂ ਸੀ, ਜੋ ਕਿ ਇਸ ਹਾਦਸੇ ਨਾਲ ਸਹਿਮ ਗਈਆਂ ਅਤੇ ਜਿਵੇਂ ਹੀ ਹਾਦਸਾ ਵਾਪਰਿਆ ਤਾਂ ਇਸ ਦੇ ਥੱਲੇ ਦਬੀਆਂ ਸੰਗਤਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਨ ਲੱਗੀਆਂ। ਮੌਕੇ ਤੇ ਜੇਸੀਬੀ ਅਤੇ ਦੂਜੀਆਂ ਮਸ਼ੀਨਾਂ ਬੁਲਾਈਆਂ ਗਈਆਂ, ਜਿਨ੍ਹਾਂ ਦੀ ਮਦਦ ਦੇ ਨਾਲ ਲੋਕਾਂ ਨੂੰ ਬਾਹਰ ਕੱਢਿਆ ਗਿਆ।
ਵਾਹਿਗੁਰੂ ਜੀ, ਵਾਹਿਗੁਰੂ ਜੀ।
<laughs> ਤੇ ਤਰਨਤਾਰਨ ਦੇ ਪਿੰਡ ਸੰਗਤਪੁਰਾ 'ਚ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦਾ ਲੈਂਟਰ ਮੁਕੰਮਲ ਹੁੰਦਿਆਂ ਹੀ ਕੁਝ ਸਮੇਂ ਬਾਅਦ ਥੱਲੇ ਆ ਡਿੱਗਿਆ, ਜਿਸ ਕਾਰਨ ਮਲਬੇ ਦੇ ਹੇਠ ਕਰੀਬ ਇੱਕ ਦਰਜਨ ਤੋਂ ਜ਼ਿਆਦਾ ਲੋਕ ਦਬ ਗਏ। ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਸੰਗਤ ਅਤੇ ਇਲਾਕਾ ਵਾਸੀਆਂ ਵੱਲੋਂ ਲੋਕਾਂ ਨੂੰ ਬਾਹਰ ਕੱਢਣ ਲਈ ਜਦੋਜਹਿਦ ਕੀਤੀ ਗਈ। ਮੌਕੇ ਤੇ ਪ੍ਰਸ਼ਾਸਨ ਦੀਆਂ ਟੀਮਾਂ ਵੀ ਪੁੱਜੀਆਂ, ਜਿਨ੍ਹਾਂ ਵੱਲੋਂ ਬੜੀ ਮੁਸ਼ੱਕਤ ਤੋਂ ਬਾਅਦ ਬਾਰਾਂ ਵਿਅਕਤੀਆਂ ਨੂੰ ਮਲਬੇ ਦੇ ਥੱਲੇ ਤੋਂ ਬਾਹਰ ਕੱਢਿਆ ਗਿਆ। ਸਾਰਿਆਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਸੂਚਨਾ ਮਿਲਣ ਤੇ ਮੌਕੇ ਤੇ ਆਲਾ ਅਧਿਕਾਰੀ ਵੀ ਪਹੁੰਚੇ, ਜਿਨ੍ਹਾਂ ਮੁਤਾਬਕ ਰੈਸਕਿਊ ਆਪਰੇਸ਼ਨ ਦੌਰਾਨ ਬਾਰਾਂ ਵਿਅਕਤੀਆਂ ਨੂੰ ਬਾਹਰ ਕੱਢਿਆ ਗਿਆ, ਪਰ ਸਾਰਿਆਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਦਰਅਸਲ ਪਿੰਡ ਸੰਗਤਪੁਰਾ ਦੇ ਗੁਰਦੁਆਰਾ ਬਾਬਾ ਦਰਸ਼ਨ ਦਾਸ ਜੀ ਦੇ ਨਵੇਂ ਬਣ ਰਹੇ ਦੀਵਾਨ ਹਾਲ ਦਾ ਲੈਂਟਰ ਪਾਇਆ ਜਾ ਰਿਹਾ ਸੀ। ਲੈਂਟਰ ਦਾ ਕੰਮ ਮੁਕੰਮਲ ਹੋ ਗਿਆ ਸੀ, ਪਰ ਕੁਝ ਹੀ ਸਮੇਂ ਬਾਅਦ ਪੂਰੇ ਦਾ ਪੂਰਾ ਲੈਂਟਰ ਥੱਲੇ ਢਹਿ ਢੇਰੀ ਹੋ ਗਿਆ। ਇਸ ਕਾਰਨ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਮੌਕੇ ਤੇ ਮੌਜੂਦ ਸੰਗਤਾਂ ਤੇ ਇਲਾਕਾ ਵਾਸੀਆਂ ਨੇ ਮਲਬਾ ਹਟਾਉਣਾ ਸ਼ੁਰੂ ਕੀਤਾ। ਸੰਗਤ ਨੇ ਜੇਸੀਬੀ ਅਤੇ ਹੋਰ ਸਾਧਨਾਂ ਰਾਹੀਂ ਭਾਰੀ ਜੱਦੋ-ਜਹਿਦ ਤੋਂ ਬਾਅਦ ਮਲਬੇ ਚੋਂ ਬਾਰਾਂ ਵਿਅਕਤੀਆਂ ਨੂੰ ਬਾਹਰ ਕੱਢ ਲਿਆ। ਉੱਥੇ ਹੀ ਸੰਗਤਾਂ ਨੇ ਕਿਹਾ ਕਿ ਇਸ ਪੂਰੇ ਹਾਦਸੇ ਪਿੱਛੇ ਠੇਕੇਦਾਰ ਦੀ ਅਣਗਹਿਲੀ ਹੈ, ਜਦਕਿ ਕੁਝ ਸੰਗਤਾਂ ਦਾ ਕਹਿਣਾ ਸੀ ਕਿ ਇਸ ਘਟਨਾ ਪਿੱਛੇ ਕਿਸੇ ਦਾ ਵੀ ਹੱਥ ਨਹੀਂ ਅਤੇ ਇਹ ਸਭ ਕੁਝ ਕੁਦਰਤੀ ਭਾਣਾ ਵਾਪਰਿਆ ਹੈ।
ਆਏ ਆ ਤੇ ਹੁਣ ਤੇ ਇਹ ਸੰਗਤ ਭਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ, ਲੈ- ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ, ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਨਗੇਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ, ਨਗੇਲੀ ਕਿਸੇ ਦੀ ਨਹੀਂ ਹੁੰਦੀ। ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ।
ਠੇਕੇਦਾਰ ਦੀ ਅਣਗਹਿਲੀ ਆ।
ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਦੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ। ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ, ਠੀਕ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ?
ਇਹ ਫੋਰਮੈਨ ਦੀ ਥੋੜੀ ਨਿਗੇਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਜੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹਨਾਂ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ ਜ਼ਖਮੀ ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ।
ਕੋਈ ਜ਼ਖਮੀ ਹੋਇਆ?
ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾ ਹੀ ਕਰੇ।
ਹਾਲਾਂਕਿ ਇਸ ਹਾਦਸੇ ਦੌਰਾਨ ਕਈ ਲੋਕਾਂ ਨੂੰ ਸੱਟਾਂ ਲੱਗੀਆਂ ਨੇ, ਪਰ ਗਨੀਮਤ ਰਹੀ ਕਿ ਕਿਸੇ ਦੀ ਵੀ ਮੌਤ ਨਹੀਂ ਹੋਈ। ਉੱਥੇ ਹੀ ਪ੍ਰਸ਼ਾਸਨ ਵੱਲੋਂ ਵੀ ਇਹ ਪੁਸ਼ਟੀ ਕੀਤੀ ਗਈ ਹੈ ਕਿ ਹਾਦਸੇ ਦੌਰਾਨ ਕਿਸੇ ਦੀ ਵੀ ਮੌਤ ਨਹੀਂ ਹੋਈ ਅਤੇ ਲੋਕਾਂ ਦਾ ਬਚਾਅ ਰਿਹਾ। ਫਿਲਹਾਲ ਇਹਨਾਂ ਜ਼ਖਮੀਆਂ ਨੂੰ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ, ਜਦਕਿ ਜਾਣਕਾਰੀ ਮੁਤਾਬਕ ਦੋ ਤੋਂ ਤਿੰਨ ਵਿਅਕਤੀਆਂ ਨੂੰ ਅੰਮ੍ਰਿਤਸਰ ਦੇ ਵੱਖ-ਵੱਖ ਹਸਪਤਾਲਾਂ 'ਚ ਰੈਫਰ ਕੀਤਾ ਗਿਆ ਹੈ। Bureau report, central Punjab T V.